ਮੈਂ ਤੈਨੂੰ ਕਹੀ ਜਾਣਾ ਬਸ ਕਰ, ਸ਼ੂਕਰਾਂ ਦੀ ਆਵਾਜ਼ ਆਉਣ ਲੱਗ ਗਈ।
ਜਾਵਾਂ ਧਿਆਨ ਲਈ।
ਲੋ ਜੀ ਮਿੱਤਰ ਪਿਆਰਿਓ, ਇੱਕ ਵਾਰੀ ਫੇਰ ਹਾਂ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਟਾਇਰ ਲਾਉਣੀ।
ਬਾਊ ਜੀ ਆ ਗਏ ਸਹਾਰਨਪੁਰੋਂ, ਗੱਡੀ ਖਾਲੀ ਕਰ ਆਏ?
ਹੋਰ ਲੈ ਤੜਕੇ ਹੀ ਤੜਕੇ ਆਉਂਦਾ ਵੀਰੇ,
ਭੁੱਖ ਹੀ ਲੱਗੀ ਰਹਿੰਦੀ ਮਾਈ ਆ ਤੈਨੂੰ, ਜਦੋਂ ਵੇਖੀਏ ਭੁੱਖਾ ਹੀ ਰਹਿਣਾ ਹੈ, ਰੋਟੀ ਨਹੀਂ ਮਿਲਦੀ।
ਕੀ ਕਰੀਏ ਭਰਾਵਾ।
ਆ ਬਲੈਰੋ ਆਪਣੀ, ਇਹਦੇ ਲਾਉਣ ਲੱਗੇ ਆਪਾਂ ਬਾਡੀ ਹਾਫ ਡਾਲਾ ਉੱਤੇ
ਖਾ ਲਈ ਮਿੱਠੀ ਮਿੱਠੀ ਖਾ ਲਾ ਓਏ। ਚਲੋ ਐਂ ਜਾ ਕਰ ਤੇਰਾ ਫੇਲ ਹੋ ਜਾਣਾ।
ਉੱਤੇ ਲਾ ਦੇਣੀ ਆਪਾਂ ਇਹਦੇ ਉਹੀ ਪੁਰਾਣਾ ਉੱਡ। ਆ ਵੇਖੋ ਕੱਲਾ ਕੱਲਾ ਪੱਲਾ।
ਇਹ ਫੋਰਨ ਤੋਂ ਮਿਸਤਰੀ ਆਈ।
ਇਹ ਮਿਸਤਰੀ ਬੜੀ ਦੂਰੋਂ ਲਿਆਂਦੇ, ਬਾਬਾ ਮਿੰਨੀ ਟਰਾਂਸਪੋਰਟ। ਇਹ ਬਾਬਾ ਮਿੰਨੀ ਟਰਾਂਸਪੋਰਟ ਦੀਆਂ ਗੱਡੀਆਂ ਆ। ਬਾਬਾ ਮਿੰਨੀ ਟਰਾਂਸਪੋਰਟ ਦਾ ਪੁਰਾਣਾ ਡਰਾਈਵਰ ਪਾਪੀ। ਇਹ ਬਲੈਰੋ ਪਿਕਅਪ ਆਪਣੀ ਵੱਡੇ ਬੋਰਨਟ ਵਾਲੀ। ਕਿਹੜਾ ਮਾਡਲ ਹੈ? ਚੌਦਾਂ ਕਿ ਪੰਦਰਾਂ? ਚੌਦਾਂ ਮਾਡਲ। ਦੰਦ ਕੱਢਣਾ ਜਦੋਂ ਮੈਨੂੰ ਪੈਸੇ ਆਇਆ ਕਰਨੇ, ਤੂੰ ਮੰਗਿਆ ਕਰਨੇ ਮੇਰੇ ਕੋਲੋਂ। ਹੁਣ ਤੂੰ ਡਾਉਣਾ ਮਜ਼ਾਕ।
ਤੂੰ ਚੁੰਡੀ ਨਹੀਂ ਵਢਾਣੀ ਕਰਨੀ।
ਹਾਂ, ਚੂੰਡੀ ਨਹੀਂ ਵਢਾਣੀ ਕਰਨੀ। ਇਹ ਕੀ ਲੈਂਦਾ?
ਉਹ ਲੁੱਲ
ਬੋਲੋ ਲੈ ਹੌਟ ਡੌਗ, ਹੌਟ ਡੌਗ ਵੇ ਵੇ ਖਾਂਦਾ ਵੇ ਕਿਵੇਂ ਵੇ ਵੇ, ਸ਼ਰਮ ਤਾਂ ਨਹੀਂ ਆਉਂਦੀ? ਐ ਐ ਲੈ ਇਹ ਐ ਸਵਾਦ ਪੂਰਾ ਲੈਂਦਾ।
ਆਉਂਦਾ ਬੰਟੀ ਤਾਂ ਚੱਲ ਗਿਆ ਯਾਰ, ਟਰਨਾ ਭਰ ਕੇ
ਟਰਨਾ ਤੁਹਾਡੀਆਂ ਆ ਵੀ ਗਈਆਂ।
ਭੇਜਣ ਵੀ ਨਾ।
ਕਿੰਨੀ ਭਰਿਚੇਗੀ
ਪੰਜ ਸੌ ਰੁਪਈਆ, ਪੰਜ ਸੌ ਰੁਪਈਆ,
ਹੈ
ਜਿੰਨੇ ਬਿੱਲ ਕੱਟਾਂਗੇ ਉਨੀ ਪੰਜ ਪਰਸੈਂਟ ਲਿਖਾ ਦੇ।
ਪੰਜ ਸੌ ਰੁਪਈਆ ਯਾਰ।
ਤੇ ਕਿੰਨੇ ਤੋਂ ਕੱਟ ਦਿੱਤਾ? ਪੰਦਰਾਂ ਹਜ਼ਾਰ ਦਾ ਕੱਟਿਆ ਇਹ ਤੇ ਦਸ ਹਜ਼ਾਰ ਦੇ ਕਿੰਨਾ ਆਊਗਾ?
ਦਸ ਦਾ ਪੰਜ ਸੌ।
ਪੰਜ ਸੌ ਰੁਪਈਆ। ਹੁਣ ਆਨਲਾਈਨ ਹੀ ਪਾ ਦੇ।
ਨਹੀਂ,
ਬਾਈ ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੁੜ ਆਪਣੇ YouTube channel ਤੇ। ਹੈਲੋ ਹੈਲੋ, ਚਾਚਾ ਵੇਲਦਾ ਹੀ ਕਰਦਾ। ਇਹ ਉਹੀ ਮਿਸਤਰੀ ਜਿਨ੍ਹਾਂ ਨੇ ਪੈਪ ਬਣਾ ਕੇ ਦਿੱਤੀ ਸੀ ਆਪਾਂ ਨੂੰ। ਆਪਾਂ ਫੇਰ ਮੁੜ ਦੁਬਾਰਾ
ਉਹ ਹੁਣ ਖੋਲ ਆਪਣੇ ਖੋਲ ਤੇ ਚੱਲ ਗਏ ਆਪਾਂ।
ਕੀ ਖੋਲਾਂ ਕੀ ਆ
ਕੀ ਹੋਰ
ਆਹਾ,
ਆ ਉਹਦੇ ਤੇ ਲਾਉਣੇ ਕੁੰਡੇ
ਆ ਖੋਟੇ ਸਿੱਕੇ ਚੱਲਦੇ ਵੇਖੇ ਕੀ ਕਹਿੰਦੇ ਯਾਰ, ਉੱਤੇ ਰੱਖ ਕੇ ਫੇਰ ਖੋਲ ਲੈਂਦੇ ਕਿ ਨਹੀਂ?
ਖੋਟੇ ਸਿੱਕੇ
ਪਾ ਦੇ ਪਾ ਦੇ।
ਬਾਅਦ ਚੋਂ ਦਿੱਕਤ ਆਊਗੀ ਮਿੰਟੇ।
ਆ ਚੌੜੀਆਂ ਹੀ ਨਾ ਹੋ ਜਾਣ
ਹਾਂ, ਅਜੇ ਕੱਸਿਆ ਰਹਿੰਦੇ, ਬਾਅਦ ਚੋਂ ਜਦੋਂ ਬਾਡੀ ਰੱਖੀ ਗਈ ਬਾਡੀ
ਯਾਰ, ਉਹਨੂੰ ਕਹਿ ਨਟ ਨੁੱਟ ਲਿਆ ਕੇ।
ਉਹ ਗਿਆ ਆ ਉਸਤਾਦ।
ਰੱਖੀ ਗਈ ਫੇਰ ਖੋਲ ਜੂ। ਉਸਤਾਦ ਉਹ ਲੈ ਆਂਦਾ ਸਕੰਜਾ, ਵੇਖੇ ਵਧੀਆ ਲੈ ਮੈਂ ਕੱਢ ਕੇ ਬਣਾਵਾ।
ਆਹ ਕਾਹਦਾ ਲੱਗਾ?
ਇਹ ਲਿਖਾ ਤਾਂ ਬਸ ਖੋਟਾ ਸਿੱਕਾ। ਉਹ ਖਿਆਲੀ ਐ ਕੀ ਲੈ ਦੇ? ਚਿੱਟਾ ਚਿੱਟਾ ਲੈ ਦੇ। ਅੱਛਾ, ਗੁੱਡਾ ਲੈ ਦੇ, ਮੈਂ ਕਿਤੇ ਚਿੱਟਾ ਲੈ ਦੇ। ਉਹ ਵੇਖੀ ਵੱਜਿਆ ਹੈ।
ਇਹ ਤਾਂ ਅੱਗੋਂ ਹੀ ਮਾੜਾ ਏ। ਆਹ ਤਾਂ ਉਹਦੇ ਨਾਲੋਂ ਵੀ ਮਾੜਾ।
ਮਾੜਾ ਗੁੱਡਾ ਨਹੀਂ ਡਾਈਦਾ ਹੁੰਦਾ ਗੁਰੂਆ। ਐ ਵੇ ਮਾਲਕਾ, ਮੈਂ ਤੇ ਇਹਨਾਂ ਦਾ ਡਰਾਈਵਰ ਆ। ਫੜ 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 ਕਹਿ। ਇਹੀ ਸੀਗਾ ਘਰੇ ਪਿਆ, ਹੋਰ ਕਿਹੜਾ? ਇਹੀ ਮਾਲਕ ਆਪਣਾ ਝੂਠਾ।
ਜਾਣਾ ਤਾਂ ਕੁਰਸੀ ਵਾਲੀ ਬਹਿ ਚੱਕ ਲਵੇ।
ਚੱਲ ਉਹਨੂੰ ਵਿਖਾ ਲਈ, ਜਿਹੜਾ ਕਹੂਗਾ ਲਾ ਦੀ, ਨਹੀਂ ਤਾਂ ਉਹਨੂੰ ਕਿ ਉਹਨੂੰ ਪੱਤੀ ਲਾ ਕੇ ਕਰ ਦਿੰਦੇ।
ਉੱਤੇ ਐਂਗਲ ਲੱਗ ਗਿਆ, ਉਹਨੇ ਜਾਣਾ ਨਹੀਂ, ਨਾਲੇ ਉਹਦੀ ਨਮਾਨ ਜ਼ਿਆਦੇ ਆ ਨਾ।
ਇਹ ਕਿਵੇਂ ਰਹਿਣ ਦੇ ਤੇ ਮਿੰਟੇ ਇੱਧਰ ਕਿਵੇਂ ਇੱਧਰੋਂ ਹੀ ਇਹ ਲੱਗੀ ਲੁੱਗੀ ਹੋਵੇ।
ਨਹੀਂ, ਵੈਸੇ ਉਹਨਾਂ ਚਲਾਈ ਐਵੇਂ ਆ।
ਨਹੀਂ, ਇਹਦੇ ਟੇਪ ਤਾਂ ਹੀ ਕਰਾਈ, ਥੱਲੇ ਰਗੜਾ ਹੋਣੀ ਆ।
ਨਹੀਂ, ਥੱਲੇ ਲ-
ਚੱਲ ਯਾਰ ਗੱਡੀ ਚਲੀਏ।
ਮਾੜਾ ਜਿਹਾ ਹੁੰਦਾ। ਚੱਲ ਤੂੰ ਐ ਕਰ।
ਹੁਣ ਆ ਲੈਂਦੇ ਨਾ, ਚੱਲੀਏ ਫਿਰ ਆਪਾਂ।
ਕੁੰਡੇ ਲਵਾ ਲਈ ਇਹਨੂੰ ਕਹਿ ਦੀ। ਮੰਤਰੀ ਨੂੰ, ਮੰਤਰੀ ਨੂੰ ਕਹਿ ਦੀ ਕੁੰਡੇ ਲਾ ਦੇ।
ਐ ਗੁੱਡਾ ਕਹਿੰਦਾ ਗੁੱਡਾ ਲੈਣਾ ਆ। ਇੱਕ ਆ ਮਾਲਕ ਹੀ ਮੇਰਾ ਟੋਪੀ ਵਾਲਾ, ਇਹਦੇ ਤੋਂ ਲੈ ਲਾ ਦਸ ਰੁਪਏ। ਹਾਂ
ਹੈਂ ਦਾ ਪੁੱਤਰ ਲਾਂਦਾ ਪਿਆ ਯਾਰ।
ਇਹਨੂੰ ਰੋਟੀ ਖਾਣੀ ਓਏ?
ਵੀਰੇ ਜੀ, ਜੇ ਲੱਗ ਗਿਆ ਠੀਕ ਹੈ, ਨਹੀਂ ਤੇ ਵਾਪਸ ਕਰ ਦਿਓ ਮੈਨੂੰ, ਠੀਕ ਹੈ?
ਪੰਜ ਰੁਪਈਏ ਤਾਂ ਨਹੀਂ ਹੋਣੇ ਖੁੱਲੇ ਯਾਰ।
ਉਹ ਜਰਾ ਟਰਾਈ।
ਵਿੰਗਾ ਕਰਕੇ ਹੀ ਹਟੋਗੇ ਤੁਸੀਂ, ਹਨਾ?
ਦੇ ਦੇਣੇ ਖੁੱਲੇ।
ਚੱਲ ਇਹਦੀ ਵਿਚਾਰੀ ਦੀ ਥੋੜੀ ਜਿਹੀ ਜੂਨ ਸੁਧਰ ਜਾਏਗੀ। ਮਿੱਤਰ ਪਿਆਰੇ, ਫਾਈਨਲੀ ਡਨ ਡਨ। ਹਾਂ ਫਿਰ, ਹਾਂ ਫਿਰ
ਬਣਾਈ ਸੀ ਮੈਂ ਵੀ ਥੋੜੇ ਜੇ ਦੋ ਤਿੰਨ ਪਾਰਟ ਮੈਂ ਹੀ ਬਣਾਏ ਸੀਗੇ।
ਬਣਾਏ ਆ ਤੇ ਲੱਗਦੀ ਨਾ ਵਧੀਆ ਓਕੇ ਰਿਪੋਰਟਾਂ। ਚਾਹ ਹੋਰ ਬਣ ਗਈ ਇੱਧਰ ਵੀ। ਇਹਨਾਂ ਨਾਲ ਜੂਨ ਸੁਧਰ ਗਈ ਹੋਣੇ ਦੀ। ਆਹਾਂ, ਅੱਜ ਫੇਰ ਚਾਹ, ਅੱਜ ਫੇਰ ਚਾਹ। ਵੀਡੀਓ ਬਣ ਰਹੀ ਭਾਊ ਤੇਰੀ ਫੇਰ, ਤੈਨੂੰ ਫੇਮਸ ਨਹੀਂ ਕਰਨਾ। ਹਾਂ, ਹੁਣ ਲੱਗਦੀ ਨਾ ਸਿਰਾ ਵਧੀਆ। ਲਓ ਜੀ, ਫਾਈਨਲੀ ਹੋ ਗਈ ਕੰਪਲੀਟ। ਲੋਕ ਸੜਦੇ ਨੇ, ਗੱਲਾਂ ਕਰਦੇ ਨੇ, ਪਰ ਯਾਰ ਤਾਂ ਆਪਣੇ ਸ਼ੌਂਕ ਪੂਰੇ ਕਰਦੇ ਨੇ। ਵਾਹ ਵੀ ਵਾਹ, ਮਾਰ ਤਾੜੀਆਂ ਮੁੰਡਿਆ, ਤਾੜੀਆਂ। ਕੰਮ ਤਸੱਲੀ ਬਖਸ਼ ਹੋ ਗਿਆ ਸਿਸਟਮ ਨਾਲ, ਦਿਮਾਗ ਨਾਲ।
ਇੱਧਰ ਵੀ ਨਾਲ ਪੱਤਰੇ ਸਿੱਧੀ ਅੱਖ ਬਾਜ ਵਰਗੀ ਆ।
ਅੰਦਰਲੀਆਂ ਪੱਤੀਆਂ ਵੀ ਲੱਗਣਗੀਆਂ ਆਹ ਕੁੰਡਿਆਂ ਵਾਲੀਆਂ ਹਨਾ?
ਹੈਂ?
ਆ ਜਿਹੜੀਆਂ ਪੱਤੀਆਂ ਪਾ ਕੇ ਇੱਥੇ ਨਟ ਜੇ ਕੱਸਣੇ, ਉਹ ਵੀ ਜੁਗਾੜ ਲੱਗਣਗੇ? ਨਹੀਂ
ਨਾ, ਇਹ ਤਾਂ ਪੱਤੀ ਅੰਦਰ ਹੀ ਕੱਸੀ ਜਾਣੀ ਆ ਬਈ।
ਨਹੀਂ, ਡਾਲੇ ਦੇ ਨਾਲ, ਡਾਲ
ਹੈਂ?
ਉਹ ਤਾਂ ਇੱਧਰ ਕੱਸੀਆਂ ਜਾਣੀਆਂ ਕਰਨੀਆਂ ਨਾ ਬਾਅਦ ਚੋਂ
ਕਾਹਦੇ ਨਾਲ?
ਉੱਤੋਂ।
ਨਹੀਂ, ਡਾਲੇ ਦੀ ਗੱਲ ਕਰਦਾ ਮੈਂ, ਇਹਦੇ ਨਾਲ ਨਹੀਂ ਕੱਸਣੀ,
ਡਾਲੇ ਦੀਆਂ ਪੱਤੀਆਂ ਕਿਵੇਂ ਕਸੀਚਣੀਆਂ ਜਿਹੜੀਆਂ
ਲਾਉਣੀਆਂ ਪੈਣਗੀਆਂ ਉਹਨਾਂ।
ਕਿਹੜੀਆਂ
ਜਿਹਦੇ ਐਂ ਲੰਮੀ ਲਾਇਆ ਕਰੀਏ ਆਪਾਂ।
ਪੱਤੀਆਂ ਤੇ ਕਿਵੇਂ ਕਰਦਾ ਹੁੰਦਾ?
ਸੱਗੇ ਦਾ ਸੰਗਲਾਂ ਤੇ ਹੀ ਕਰੀਦਾ
ਇੱਥੇ ਲੱਗੇ ਕੁੰਡੇ, ਉਹ ਪੱਟਣੇ ਪੈਣੇ ਯਾਰ।
ਹੈਂ, ਅਗੇ ਤਾਂ ਇਕੱਲਾ ਸੰਗਲਾਂ ਤੇ
ਪੱਤੀਆਂ ਵੇਖ ਲਾਂਗੇ, ਵੇਖ ਲੈਨੇ ਪੱਤੀਆਂ ਦਾ, ਲਾਉਣੀਆਂ ਕਿ ਨਹੀਂ ਲਾਉਣੀਆਂ।
ਉਹ ਗੱਲ ਕਰਦਾ ਜਾਂਦਾ
ਚੱਲ ਠੀਕ ਆ, ਉਹ ਹਜੇ ਵੇਹਦੇ ਆ ਲਾਉਣੀਆਂ ਕਿ ਨਹੀਂ।
ਆਹ ਪੱਟਣੀਆਂ ਪੈਣੀਆਂ ਹਨਾ।
ਆ ਇਹਨਾਂ ਦੀ ਗੱਲ ਕਰਦਾ, ਨਟ ਪਾ ਕੇ ਲਾ
ਬਾਹਰ ਬਾਹਰ ਕਰਾਈਏ ਪੱਤੀਆਂ।
ਬਾਹਰ ਕਰ ਲਾ, ਉਹ ਪੇਟੀ ਪੂਟੀ ਹਟ ਜਾਂਦੀ ਹੁੰਦੀ, ਬਾਅਦ ਚ ਰੱਖਦੇ ਆ ਡਾਲੇ ਤੇ।
ਸਾਰਾ ਜੁਗਾੜ ਬਣਿਆ ਜੇ ਤਾਂ ਲਾਉਣੀਆਂ ਤੇ ਇਹਨਾਂ ਦੀ ਦੱਸ ਲਾ, ਤੈਨੂੰ ਨਿੱਕਾ ਲਾਉਂਦੇ ਆ।
ਆ ਗਿਆ, ਲੱਗੀ ਤਾਂ ਹੈਗੀ
ਇਹ ਭੈਣ ਨਾ ਚੱਲ ਵੇਹਣੇ ਅਜੇ ਉਹ ਬਾਅਦ ਚ ਹੀ ਲਾਈਏ।
ਉਹਨੂੰ ਨਾ ਪੱਟੀਏ ਸਾਰੀ।
ਬਾਹਰ ਦੀਆਂ ਕਰ ਦਈਏ ਯਾਰ, ਬਾਹਰ ਦੀਆਂ ਸਹੀ ਰਹਿਣਗੀਆਂ। ਉਨੀ ਇੱਥੇ ਲੱਗ ਗਈ ਤੇ ਕਿੰਨੀ ਜਗ੍ਹਾ ਬਚ ਜਾਣੀ ਪਿੱਛੇ ਵੀ, ਜੇ ਬਾਹਰ ਦੀਆਂ ਕਰ ਦਈਏ,
ਕੋਈ ਨਾ ਪੇਟੀਆਂ ਇਹ ਲੱਕੜ ਵਾਲੀਆਂ ਲਾਉਣੀਆਂ ਪੈਂਦੀਆਂ, ਉਹ ਭੈਣ ਚੋ ਉੱਤਾ ਲਾ ਦਿੰਦੀਆਂ ਉਹ।
ਨਹੀਂ ਤੇ ਫਿਰ ਬਾਹਰੋਂ ਦੂਜੀ ਜਿਹੜੀ ਕੁੰਡਾ ਪੱਤੀ ਜਿਹੀ ਹੁੰਦੀ, ਉਹ ਲਿਆ ਕੇ ਲਾ ਦਿਆਂਗੇ।
ਆਹੋ ਵੇਖ ਲਾਂਗੇ।
ਬਾਹਰ ਦੀਆਂ ਕਰ ਦਾਂਗੇ।
ਇੱਥੇ ਲੱਗ ਜੂਗੀ। ਆਹ ਜੁਗਾੜ ਵਿੱਚ ਐਵੇਂ ਲੱਗਾ ਰਹੂਗਾ ਜੁਗਾੜ ਨਾਲ
ਹੋਰ ਇਹ ਲੱਗਾ ਰਹਿਣ ਦਾ ਚੱਕਰ
ਆਹ ਤੇ ਗੱਲ
ਐਵੇਂ ਹੀ ਲਾ।
ਇਹਨੂੰ ਨਹੀਂ ਪੱਟਣਾ ਜਾਣੀ ਤੇ ਮੈਂ ਤਾਂ ਪੱਟਣ ਦੀ ਗੱਲ ਕਰਦਾ ਹੀ ਨਹੀਂ ਸਵਾਰੀਆਂ।
ਕੋਈ ਲੱਗਾ ਰਹਿਣ ਦੋ ਇਹਨੂੰ, ਕੋਈ ਚੱਕਰ
ਹੂੰ ਨਹੀਂ ਪੱਟਣਾ, ਕੈਂਸਲ ਆ। ਆ ਵੈਸੇ ਐਵੇਂ ਲਾਤਾ ਫਿਰ।
ਹੋਰ ਆ ਵੀ ਖੋਲ ਲੈਣੇ ਸੰਗਲ।
ਇਹ ਵੀ ਖੋਲ।
ਉਸਤਾਦ ਦਾ ਕਹਿਣਾ ਮੰਨ ਲਈਏ, ਬਾਡੀ ਰੱਖੀ ਗਈ ਉਸਤਾਦ ਜੀ।
ਸਾਰੇ ਲੱਗ ਲੱਗ ਦੇ ਕਿੰਨੀ ਜ਼ਿਆਦੀ ਏ।
ਜ਼ਿਆਦਾ ਲੱਗਿਆ ਹਨਾ, ਐ ਲੱਗਦਾ ਜਿਵੇਂ ਸਾਲਾ ਥੱਲੋਂ ਕੁਝ ਕੱਢ ਲਿਆਂਦਾ।
ਥੱਲੋਂ ਜਿਆਦੀ ਲੰਡੀ ਲੰਡੀ,
ਹਾਂ, ਪੱਟੀਆਂ ਹੀ ਬਸ ਸਿੱਧੀਆਂ ਕਰਕੇ ਲਾ ਪਾ
ਮੈਨੂੰ ਤੌਰ ਜੀ ਲੱਗੀ ਜਾਂਦੀ ਏ।
ਥੱਲੋਂ ਜਿਆਦੀ ਲੰਡੀ ਲੰਡੀ ਨਹੀਂ ਲੱਗਣ ਡਈ ਹਨਾ।
ਹੈ।
ਸਮਝ ਨਹੀਂ ਆਈ ਬਣਿਆ ਕੀ ਆ।
ਮਿੱਠੇ ਉਸਤਾਦ ਨੂੰ ਫੋਨ ਲਾਓ, ਦੱਸੂਗਾ।
ਨਹੀਂ, ਇੰਨੀ ਕੀ ਆ, ਜਦੋਂ ਕੱਚੀ ਕੁੱਸੀ ਗਈ, ਜਦੋਂ ਪੈਰ ਨਾਲ ਲੱਗ ਗਏ ਨਾ, ਉਹ ਮੈਟ ਲੱਗਣ ਵਾਲੇ ਫੇਰ ਫੱਬੂਗੀ।
ਸੌ ਸਾਢੇ ਤਿੰਨ ਸੌ ਸੌ ਗੁੱਡਾ
ਐ ਕਰਕੇ ਐ ਲਾ ਦੇ ਦੋ ਮਿੰਟ
ਕੀ ਵਿਖਾ ਮੈਨੂੰ, ਵਿਖਾ ਤੂੰ, ਉਹਨੂੰ ਕਹਿਣਾ ਆਪਾਂ ਆਪਾਂ ਲਾ ਦੇਣੀ ਆ।
ਹਾਂ, ਫੋਟੋਆਂ ਵਿਖਾ।
ਵਿਖਾ ਕਿਹੜੇ ਹਨ ਇੰਦਾ ਦਾ ਇਹਦਾ ਪਤਾ ਨਹੀਂ ਲੱਗਦਾ ਕਿੱਧਰ ਨੂੰ ਹੀ ਗਈ ਓਏ। ਆਈਡੀ ਵੱਡੀ ਹੋਈ ਇੰਨੀ।
ਮੈਂ ਤਾਂ ਹੀ ਚੋਰ ਰਾਤੋਂ ਰਾਤ ਕੱਟੀਆਂ ਗਾਇਬ ਕਰ ਦਿੱਤੇ। ਅੱਗੇ ਮੈਂ ਚਾਚੇ ਨੂੰ ਕਹਿਣ ਡਿਆ, ਮੈਂ ਤੁਸੀਂ ਤਾਂ ਦਿਨੇ ਨਹੀਂ ਮਾਰ, ਰਾਤ ਨੂੰ ਕੀ ਬੰਦਾ ਹੋਵੇ।
ਕਿੰਨੀ ਕੁ ਬਣਾਉਣੀ ਹੁਣ ਓਏ? ਤੇ ਬਣਾਈ ਐ ਮੈਂ ਦੱਸਾਂ ਦੱਸਾਂ ਬਣਾਇਆ ਲਵੀ।
ਸਾਰੀ
ਇਹ ਬਾਡੀ ਸਾਨੂੰ ਲੱਗ ਰਹੀ ਵੱਡੀ ਪਹਿਲੀ ਬਾਡੀ ਨਾਲੋਂ।
ਚੱਕ ਕੇ ਪਾਉਣਾ।
ਪਹਿਲੀ ਬਾਡੀ ਆਪਣੀ ਸੀਗੀ ਆਹਾ, ਇਹ ਹੋ ਗਈ ਸੀ ਖਰਾਬ ਬਾਹਲੀ ਵਿੱਚੋਂ। ਇਹ ਕਰਕੇ
ਤੇ ਵੱਡੇ ਕੀ ਕਰਨਾ ਓਏ? ਜਿਆਦੇ ਵੱਡੇ ਨੇ ਯਾਰ, ਐਡੇ ਵੱਡੇ ਕੀ ਕਰਨੇ ਇਹਨਾਂ ਨੇ, ਹੱਥ ਹੀ ਵੱਢਣੇ ਨੇ।
ਵਿਖਾਈ ਕਿਹੜੇ ਆ।
ਤੈਨੂੰ ਮੈਂ ਨਾ ਬਟਰ ਪੇਪਰ ਵਾਲੇ ਦੀਆਂ ਫੋਟੋਆਂ ਪਾਉਣਾ, ਗੁੱਡਾ ਸਹੀ ਆ ਕਿ ਨਾ ਸਾਈਜ਼ ਵੀ ਸਹੀ ਆ।
ਬਾਕੀ ਵੀਰੇ ਬਾਡੀ ਜਦੋਂ ਉੱਪਰ ਲੱਗ ਗਈ
ਮੈਂ ਕਹਿੰਦਾ ਇੰਨੀ ਕੁ ਚਾਦਰ
ਬਣਦੀ ਆ ਨਾ ਗੱਲ। ਬੋਲੀ ਕੁਛ ਹੁੰਦੇ ਵਾਂਗੂ।
ਤੂੰ ਹੀ ਕਹੇ ਇਹ ਗੋਪੀ ਹੈ,
ਇਹ ਗੋਪੀ ਹੈ। ਇਹ ਨਹੀਂ ਸਾਡੇ ਵੀਰੇ
ਪਾਲਾ
ਇਹ ਗੋਪੀ ਹੈ, ਗੋਪੀ, ਇਹ ਗੋਪੀ ਹੈ, ਗੋਪੀ ਕੀ ਕਰ ਰਹੀ ਹੋ?
ਰਣਜੀਤ ਸਿੰਘ ਦਾ ਉਹ ਕੀ ਹੈ ਚੈਨਲ ਏ, ਉਹਨੂੰ ਸਬਸਕ੍ਰਾਈਬ ਕਰੋ,
ਸ਼ੱਕਰਵਾਰੇ
ਸ਼ੱਕਰ ਭਰਾ ਕਰੋ ਉਹਨੂੰ।
ਤੂੰ ਕਹਿ ਨਾ ਅਸੀਂ ਬਾਡੀ ਨਵੀਂ ਲਵਾ ਰਹੇ ਆ।
ਰਗੜੀ ਆ ਇਹ।
ਅੱਗੇ ਬੋ ਤੂੰ ਬੋਲਣਾ ਫਿਰ
ਮਾੜਾ ਬਾਬਾ ਆਪਾਂ ਕਰਦੇ ਵਿੱਚ
ਬੋਲੀ ਮਿੰਟੇ ਬੋਲੀ ਬਣਾਇਆ ਕੁਛ।
ਜੈ ਮਾਤਾ ਦੀ।
ਕਹਿ ਤਾਂ ਦਿੱਤਾ ਸ਼ੱਕਰ ਪਰੇ।
ਉਹ ਇੰਟਰਵਿਊ ਕਰਨਾ ਇੱਧਰ ਮੂੰਹ ਕਰਕੇ।
ਰਾੜ ਮਿੰਟੇ ਹੋਰ ਜਾਂਦੇ ਬਾਹਰ।
ਆ ਬਾਬਾ ਬਹਿ ਗਿਆ ਮੈਂ।
ਬਹਿ ਜਾ ਆ ਗਏ।
ਵੀਰ ਆਇਆ ਨਹੀਂ ਯਾਰ, ਉਹਨੇ ਆਪੇ ਜੱਬੀ ਜਾਣਾ ਸੀਗਾ।
ਵੀਡੀਓ ਬਣਾ ਬਣਾ ਰੱਖ ਲੈਣਾ।
ਆ ਜਾ ਵੇਖੀ ਨਾ ਜਾਈ, ਮੁੜ ਕੇ ਪਤਾ ਲੱਗੂਗਾ ਆਪਣੀ ਬਾਡੀ ਲਾ ਕੇ ਆਏ।
ਪਤਾ ਮੈਨੂੰ ਚੇਤਾ, ਮੈਂ ਤਾਂਹੀਓ ਨਹੀਂ ਵਹਿੰਦਾ ਪਿਆ।
ਕੀ ਹੋਇਆ?
ਭਰਾਵਾ, ਮੈਂ ਸਾਰੀ ਰਾਤ ਸੁੱਤਾ ਨਹੀਂ ਉਦੋਂ।
ਆ ਜਾ ਸਾਰੀ ਵੇਂਦਾ ਰਿਹਾ, ਮੁੜ ਕੇ ਰਾਤ ਨੂੰ ਨੀਂਦ ਨਾ ਆਵੇ।
ਅੱਛਾ, ਵੈਲਡਿੰਗ।
ਹੋਰ ਬਣਿਆ ਕੀ ਆ?
ਹੋਰ।
ਜਿੱਦਣ ਅਸੀਂ ਗਏ ਉਦਣ ਕੁੜੀ ਹਵਾ ਪੰਜਾਬ ਬੰਦ।